ABC ਦੇ ਉੱਤੇ ਵੀ ਮਤਾ ਪਾ ਦਿੱਤਾ ਤੇ ਮੈਂ ਪੁੱਛਣਾ ਚਾਹੁੰਦਾ ਜਿਹੜੇ ਸਾਡੇ ਸਪੀਕਰ ਨੇ ਕਿ ਤੁਸੀਂ ਇਹਨਾਂ ਨੂੰ ਤੇ ਇਹਨਾਂ ਦੇ ਉੱਤੇ ਤੇ ਮਤਾ ਪਾ ਦਿੱਤਾ ਕਿ ਇਹਨਾਂ ਦਾ ਮੈਂ ਸਟੇਟਸ ਪੜ੍ਹ ਲਿਆ ਤੇ ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਹੈ ਜਾਂ ਜੋ ਵੀ ਹੈ, ਤੇ ਜਿਹੜੇ ਫੁੱਲ ਤੁਹਾਨੂੰ ਬਲਕਾਰ ਸਿੱਧੂ ਪਾਉਣ ਡਿਆ ਉਹਦੇ ਬਾਰੇ ਕੀ ਮਤਾ ਪਾਇਆ, ਉਹਦੇ ਉੱਤੇ ਕਿਹੜੀ ਕਾਰਵਾਈ ਕਰਾਉਣ ਜਾ ਰਹੇ ਹੋ ਤੁਸੀਂ? ਇਹਨਾਂ ਦੇ ਮੇਰੇ ਖਿਆਲ ਮਹਿਲਾ ਮੰਡਲ ਦੇ ਚੇਅਰਮੈਨ ਹੈਗੇ ਨੇ ਜਿਹੜੇ ਵੂਮਨ ਕਮਿਸ਼ਨ ਦੇ, ਕਿਉਂ ਨਹੀਂ ਉਹ ਤਲਬ ਕਰ ਰਹੇ ਉਹਨੂੰ? ਕਿਉਂ ਨਹੀਂ ਉਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ? ਕਿਉਂ ਨਹੀਂ ਉਹਦੇ ਉੱਤੇ ਪਰਚਾ ਦਰਜ ਕੀਤਾ ਜਾ ਰਿਹਾ ਬਲਕਾਰ ਸਿੱਧੂ ਦੇ ਉੱਤੇ? ਤੇ ਤੁਸੀਂ ਮਤਲਬ ਕੀ ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਤੁਹਾਡਾ ਐਮਐਲਏ ਜਿਹੜਾ ਉਹ ਪਾਕ ਸਾਫ ਹੈ, ਦੁੱਧ ਧੋਤਾ? ਮੈਂ ਦਿੱਲੀ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਉੱਤੇ ਫੋਕਸ ਕਰ ਲਿਆ, ਤੁਸੀਂ ਇੱਕ ਕਿਸਮ ਦੀ ਪੰਜਾਬ ਦੇ ਉੱਤੇ ਬਾਜ ਦੀ ਨਿਗਾਹ ਰੱਖ ਲਈ। ਜੇ ਭਗਵੰਤ ਮਾਨ ਵੇਟ ਕਰ ਰਿਹਾ ਤੇ ਤੁਹਾਨੂੰ ਉਹਦੇ ਉੱਤੇ ਕੋਈ ਐਕਸ਼ਨ ਲੈ ਲੈਣਾ ਚਾਹੀਦਾ। ਤੁਹਾਡੇ ਕੋਲ 92 ਦੇ 96 ਐਮਐਲਏ ਹੋ ਗਏ ਆ ਯਾਰ, ਇੱਕ ਅੱਧੇ ਬੰਦੇ ਦੇ ਉੱਤੇ ਇੱਕ ਮਾਰ ਕੇ ਕਾਂ ਟੰਗੋਗੇ ਤੇ ਅਗਲਾ ਕੋਈ ਇਹੋ ਜਿਹੀ ਬਕਵਾਸ ਨਹੀਂ ਕਰੂਗਾ। ਪੁਰਾਣਾ ਸਮਾਂ ਆ ਗਿਆ ਜੀ, ਜਿੱਦਾਂ ਮਤਲਬ ਮੁਗਲ ਨਹੀਂ ਸੀ ਕਰਦੇ ਹੁੰਦੇ, ਕੋਈ ਆਵਾਜ਼ ਹੀ ਨਹੀਂ ਚੁੱਕ ਸਕਦਾ, ਉਹਨਾਂ ਨੂੰ ਮਾਰ ਦਿੱਤਾ ਜਾਊਗਾ, ਉਹਨਾਂ ਨੂੰ ਡਰਾ ਦਿੱਤਾ ਜਾਊਗਾ। ਕੋਈ ਫਰਕ ਨਜ਼ਰ ਨਹੀਂ ਆ ਰਿਹਾ। ਹਰ ਬੰਦੇ ਦੇ ਉੱਤੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਜਾ ਰਹੇ ਆ। ਪਰਚਿਆਂ ਦਾ ਬੇਸ ਕੀ ਬਣਾਇਆ ਜਾ ਰਿਹਾ? ਕੀ ਮਤਲਬ ਸਰਕਾਰ ਦੀ ਮਨਸ਼ਾ ਕੀ ਹੈ ਕਿ ਕੋਈ ਤੁਹਾਡੇ ਖਿਲਾਫ ਬੋਲੇ ਨਾ? ਐਨੇ ਐਨੇ ਸਟੇਟਸ ਤੁਹਾਡੇ ਫਿਰ ਫੇਸਬੁੱਕ ਭਰੀਆਂ ਪਈਆਂ ਨੇ, YouTube ਤੁਹਾਨੂੰ ਗੰਦਮੰਦ ਲੋਕ ਲਿਖਦੇ ਨੇ ਵੀ ਸਾਰੇ ਪੰਜਾਬ ਦੇ ਉੱਤੇ ਪਰਚੇ ਦਰਜ ਕਰ ਦਿਓਗੇ। ਬਾਹਰੋਂ ਬੈਠੇ ਲੋਕ ਤੁਹਾਨੂੰ ਇੰਨੀ ਮਤਲਬ ਬੋਲਦੇ ਨੇ, ਤੁਹਾਨੂੰ ਭੱਦੀ ਸ਼ਬਦਾਵਲੀ ਬੋਲਦੇ ਨੇ, ਤੁਹਾਡੀਆਂ ਕਰਤੂਤਾਂ ਕਰਕੇ ਸਾਰਿਆਂ ਦੇ ਉੱਤੇ ਪਰਚੇ ਦਰਜ ਕਰੋ। ਤੁਸੀਂ ਲੋਕਾਂ ਨੇ ਮੈਨੂੰ ਐਮਐਲਏ ਵੀ ਚੁਣ ਲਿਆ ਤੇ ਸਮਝਦਾ ਮੈਂ ਤੁਹਾਨੂੰ ਜੁੱਤੀ ਦੀ ਨੋਕ ਦੇ ਉੱਤੇ ਵੀ ਨਹੀਂ ਆ। ਇਹ ਦੱਸਣ ਦੀ ਉਹਨੇ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਪਾਗਲ, ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਇਹ ਤੁਹਾਨੂੰ ਪਾਗਲ ਬਣਾਉਂਦੇ ਨੇ। ਪੰਜਾਬ ਪੱਤਰਕਾਰ ਜਿਹੜਾ ਉਹ ਪੰਜਾਬ ਦਾ ਚੌਕੀਦਾਰ ਹੈ, ਜਿਹੜੇ ਵੀ ਵਿਸਲ ਬਲੋਰ ਨੇ ਉਹ ਪੰਜਾਬ ਦੇ ਚੌਕੀਦਾਰ ਨੇ। ਜੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦੇ ਵਤੀਰੇ ਕਰਨੇ ਸ਼ੁਰੂ ਕਰ ਦਿੱਤੇ, ਇਸ ਤਰੀਕੇ ਉਹਨਾਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ, ਤੇ ਮੇਰਾ ਖਿਆਲ ਆ ਵੀ ਪੰਜਾਬ ਤੇ ਨਰਕ ਭੋਗ ਰਿਹਾ। ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਤਾਂ ਕਿਹਾ ਸੀਗਾ ਕਿ ਜਿੰਨੇ ਪਰਚੇ ਨਜਾਇਜ਼ ਕੀਤੇ ਨੇ ਅਕਾਲੀ ਕਾਂਗਰਸੀਆਂ ਨੇ, ਉਹ ਸਾਰੇ ਕੈਂਸਲ ਕੀਤੇ ਜਾਣਗੇ, ਅਸੀਂ ਕੋਈ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ, ਪਰ ਤੁਸੀਂ ਤੇ ਯਾਰ ਸਾਰੇ ਹੀ ਰਿਕਾਰਡ ਤੋੜੀ ਜਾ ਰਹੇ ਹੋ। ਇੱਕ ਚੀਜ਼ ਸਮਝ ਲਵੇ ਸਰਕਾਰ ਤੇ ਭਗਵੰਤ ਮਾਨ ਕਿ ਲੋਕਾਂ ਦੇ ਮੂੰਹ ਦੇ ਵਿੱਚ ਤੁਸੀਂ ਆਪਣੀ ਜ਼ੁਬਾਨ ਨਹੀਂ ਪਾ ਸਕਦੇ, ਲੋਕਾਂ ਨੂੰ ਤੁਸੀਂ ਡਰਾ ਨਹੀਂ ਸਕਦੇ। ਇਹ ਆਵਾਮ ਆ, ਇਹ ਡਰਨ ਵਾਲਾ ਨਹੀਂ ਹੈਗਾ। ਇਹ ਡਰੇ ਹੁੰਦੇ ਫਿਰ ਅਕਾਲੀ ਕਾਂਗਰਸੀ ਤੇ ਇਹਨਾਂ ਤੋਂ ਵੱਡੇ ਗੁੰਡੇ ਬਦਮਾਸ਼ ਸੀਗੇ। ਤੇ
ਪੰਜਾਬ ਪੰਜਾਬੀ ਅਤੇ ਪੰਜਾਬੀਅਤ ਦੇ ਹੱਕ ਦੇ ਵਿੱਚ ਹਿੱਕ ਠੋਕ ਕੇ ਬੋਲਣ ਵਾਲੇ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਹੋਏ ਝੂਠੇ ਪਰਚੇ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਵੱਡਾ ਇਕੱਠ ਹੋਇਆ ਹੈ। ਖਾਸ ਤੌਰ ਤੇ ਜਿਹੜਾ ਇੱਕ ABC Punjab channel ਹੈ, ਉਸ ਚੈਨਲ ਨੂੰ ਵਿਧਾਨ ਸਭਾ ਸੈਸ਼ਨ ਦੀ ਕਵਰੇਜ ਨਾ ਕਰਨ ਨੂੰ ਲੈ ਕੇ ਜਾਂ ਉਸ ਪਾਸ ਨਾ ਦੇਣ ਨੂੰ ਲੈ ਕੇ ਲੋਕ ਪੰਜਾਬ ਸਰਕਾਰ ਦੇ ਖਿਲਾਫ ਅੱਜ ਇਕੱਠੇ ਹੋਏ ਨੇ। ਨਾਲ ਦੇ ਨਾਲ ਸਮੁੱਚਾ ਪੱਤਰਕਾਰ ਭਾਈਚਾਰਾ ਵੀ ਇੱਥੇ ਇਕੱਤਰ ਹੋਇਆ ਹੈ, ਤਾਂ ਸਮਾਜ ਸੇਵੀ ਵੀ ਇੱਥੇ ਪਹੁੰਚੇ ਨੇ। ਮਨਦੀਪ ਸਿੰਘ ਮੰਨਾ ਅੰਮ੍ਰਿਤਸਰ ਤੋਂ ਇੱਥੇ ਪਹੁੰਚੇ ਹੋਏ ਨੇ। ਇਸ ਪੂਰੇ ਮਸਲੇ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ ਹੈ, ਜਾਂ ਇੱਥੇ ਪੱਤਰਕਾਰ ਵੀਰ ਜਿਹੜੇ ਇੱਥੇ ਪਹੁੰਚੇ ਨੇ ਝੂਠੇ ਪਰਚੇ ਹੋਏ ਨੂੰ ਲੈ ਕੇ ਜਾਂ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਇੱਥੇ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਨਦੀਪ ਸਿੰਘ ਮੰਨਾ ਸਾਡੇ ਨਾਲ ਨੇ। ਮੰਨਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਮੈਨੂੰ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ ਤੁਸੀਂ।
ਅੱਛਾ, ਪਰਚਿਆਂ ਦੀ ਰਾਜਨੀਤੀ ਦੀ ਗੱਲ ਆਉਂਦੀ ਹੈ, ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਗਿਆ ਸੀ 2022 ਦੀਆਂ ਚੋਣਾਂ ਦੇ ਵਿੱਚ ਵੀ ਭਾਈ ਸਾਡੀ ਸਰਕਾਰ ਬਣਾ ਦਿਓ, ਪਰਚਿਆਂ ਵਾਲਾ ਕਲਚਰ ਹੀ ਅਸੀਂ ਖਤਮ ਕਰ ਦੇਣਾ ਹੈ, ਤੇ ਪੱਤਰਕਾਰਾਂ ਦੇ ਝੂਠੇ ਪਰਚੇ ਹੋ ਰਹੇ ਨੇ ਜੀ।
ਦੇਖੋ, ਬੜੀ ਮੰਦਭਾਗੀ ਗੱਲ ਹੈ ਮੈਨੂੰ ਕੱਲਾ ਆਮ ਆਦਮੀ ਪਾਰਟੀ ਦੇ ਉੱਤੇ ਨਹੀਂ, ਪੱਤਰਕਾਰ ਆਪਣੀ ਹਰ ਗੱਲ ਪੰਜਾਬ ਦੀ, ਜਿਹੜਾ ਵੀ ਪੰਜਾਬ ਦਾ ਦਰਦੀ ਆ ਉਹ ਆਪਣੀ ਗੱਲ ਰੱਖਣੀ ਚਾਹੁੰਦਾ। ਜੇ ਤੁਸੀਂ ਉਹਨਾਂ ਨੂੰ ਇਸ ਤਰੀਕੇ ਦਬਾਓਗੇ, ਉਹਨਾਂ ਨੂੰ ਇਸ ਤਰੀਕੇ ਮਾਰੋਗੇ, ਉਹਨਾਂ ਨੂੰ ਇਸ ਤਰੀਕੇ ਡਰਾਉਣ ਦੀ ਕੋਸ਼ਿਸ਼ ਕਰੋਗੇ ਤੇ ਕੱਲ ਨੂੰ ਪੰਜਾਬ ਦਾ ਰਖਵਾਲਾ ਕੌਣ ਹੈ? ਪੰਜਾਬ ਪੱਤਰਕਾਰ ਜਿਹੜਾ ਉਹ ਪੰਜਾਬ ਦਾ ਚੌਕੀਦਾਰ ਹੈ। ਜਿਹੜੇ ਵੀ ਵਿਸਲ ਬਲੋਰ ਨੇ ਉਹ ਪੰਜਾਬ ਦੇ ਚੌਕੀਦਾਰ ਨੇ। ਜੇ ਤੁਸੀਂ ਉਹਨਾਂ ਨਾਲ ਇਸ ਤਰ੍ਹਾਂ ਦੇ ਵਤੀਰੇ ਕਰਨੇ ਸ਼ੁਰੂ ਕਰ ਦਿੱਤੇ, ਇਸ ਤਰੀਕੇ ਉਹਨਾਂ ਨੂੰ ਡਰਾਉਣਾ ਸ਼ੁਰੂ ਕਰ ਦਿੱਤਾ, ਤੇ ਮੇਰਾ ਖਿਆਲ ਹੈ ਵੀ ਪੰਜਾਬ ਤੇ ਨਰਕ ਭੋਗ ਰਿਹਾ। ਔਰ ਦੂਜੀ ਚੀਜ਼ ਮੈਂ ਇਹ ਕਹਿਣੀ ਚਾਹੁੰਦਾ ਕਿ ਇਕੱਲੇ ਆਮ ਆਦਮੀ ਪਾਰਟੀ ਨੂੰ ਮੈਨੂੰ ਇੰਨਾ ਦੁੱਖ ਲੱਗਾ, 2 ਦਿਨ ਦਾ ਸੈਸ਼ਨ ਬੁਲਾਇਆ ਗਿਆ, ਢੇਰ ਸਾਰਾ ਇਹਦੇ ਉੱਤੇ ਖਰਚਾ ਕੀਤਾ ਗਿਆ, ਇਹਦੇ ਵਿੱਚ ਜਿੰਨੇ ਐਮਐਲਏ ਆਏ, ਮਤਲਬ 117 ਹੀ ਜਿਹੜੇ ਨੇ ਸਾਰੀਆਂ ਪਾਰਟੀਆਂ ਦੇ ਲਾ ਲਓ ਤੁਸੀਂ, 2-2 ਲੱਖ ਬੰਦੇ ਦੀ ਨੁਮਾਇੰਦਗੀ ਕਰਦੇ ਨੇ ਉਹਦੇ ਵਿੱਚ ਉਹ ਲੋਕ ਜਿਹੜੇ ਨੇ, ਤੇ ਅੰਦਰ ਸਵਾਲ ਕੀ ਰੱਖੇ ਗਏ ਮੈਨੂੰ ਦੱਸੋ? ਕੋਈ ਤਹਿਸੀਲਦਾਰ ਆਖੇ ਨਹੀਂ ਲੱਗਦਾ, ਕੋਈ ਪਟਵਾਰੀ ਆਖੇ ਨਹੀਂ ਲੱਗਦਾ। ਅਜੇ ਪੰਜਾਬ ਯਾਰ ਇਹਨਾਂ ਚੀਜ਼ਾਂ ਚੋਂ ਹੀ ਨਹੀਂ ਬਾਹਰ ਆ ਪਾਇਆ ਤੇ ਤੁਸੀਂ ਕਿਸ ਤਰੀਕੇ ਪੰਜਾਬ ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਹੋ, ਕਿਸ ਤਰੀਕੇ ਪੰਜਾਬ ਨੂੰ ਕੈਲੀਫੋਰਨੀਆ ਬਣਾਉਣ ਦੀਆਂ ਗੱਲਾਂ ਕਰਦੇ ਹੋ? ਕੋਈ ਕਹਿ ਕੀ ਰਿਹਾ 35 ਵਿਧਾਇਕ ਮੇਰੇ ਕੋਲ ਨੇ, ਦੂਜਾ ਕਹਿ ਰਿਹਾ 30 ਮੇਰੇ ਕੋਲ ਨੇ, ਇਹਦੇ ਨੂੰ ਅਸੀਂ ਕੀ ਲੈਣਾ ਦੇਣਾ? ਆਪੋਜੀਸ਼ਨ ਵੀ ਆਪਣਾ ਰੋਲ ਜਿਹੜਾ ਉਹ ਵਧੀਆ ਨਹੀਂ ਨਿਭਾ ਰਹੀ ਤੇ ਉਹ ਰੋਲ ਨਿਭਾ ਰਹੇ ਨੇ ਪੱਤਰਕਾਰ। ਉਹ ਪੰਜਾਬ ਦੇ ਮੁੱਦੇ ਚੁੱਕਦੇ ਨੇ, ਉਹ ਪੰਜਾਬ ਦੇ ਮੁੱਦਿਆਂ ਦੇ ਉੱਤੇ ਗੱਲ ਕਰਦੇ ਨੇ। ਸਰਕਾਰ ਨੂੰ ਇਹਨਾਂ ਕੋਲੋਂ ਸੁਝਾਅ ਲੈਣੇ ਚਾਹੀਦੇ ਨੇ, ਉਹ ਮੁੱਦੇ ਸੁਣ ਕੇ ਉਹਦੇ ਉੱਤੇ ਕੰਮ ਕਰਨਾ ਚਾਹੀਦਾ ਕਿ ਇਹ ਕਹਿਣਾ ਕੀ ਚਾਹੁੰਦੇ ਨੇ, ਪੰਜਾਬ ਦਾ ਦਰਦ ਕੀ ਹੈ। ਇਹਦਾ ਮਤਲਬ ਇਹ ਨਹੀਂ ਕਿ ਜੇ ਉਹ ਤੁਹਾਡੇ ਖਿਲਾਫ ਕੋਈ ਖਬਰ ਆ ਗਈ ਹੈ ਤੇ ਤੁਸੀਂ ਉਹਦੇ ਉੱਤੇ ਮਤਲਬ ਬੰਦਿਆਂ ਦੇ ਉੱਤੇ ਪਰਚੇ ਦਰਜ ਕਰਨੇ ਸ਼ੁਰੂ ਕਰ ਦਿਓ। ਮਨਿੰਦਰ ਸਿੱਧੂ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਕੀ ਉਹਦਾ ਗੁਨਾਹ? ਪਰਚਾ ਦਰਜ ਹੋਣਾ ਚਾਹੀਦਾ ਤੁਹਾਡੇ ਐਮਐਲਏ ਦੇ ਉੱਤੇ ਯਾਰ, ਜਿਹੜਾ ਬਕਵਾਸ ਕਰ ਰਿਹਾ, ਜਿਹੜਾ ਮਤਲਬ ਔਰਤਾਂ ਦੇ ਪ੍ਰਤੀ ਜਿਹੜੀ ਇੰਨੀ ਭੱਦੀ ਸ਼ਬਦਾਵਲੀ ਵਰਤ ਰਿਹਾ। ਔਰ ਉਸ ਤੋਂ ਬਾਅਦ ਜਿਹੜਾ ਮੇਰੇ ਖਿਆਲ ਆ ਮਤਾ ਪਾਇਆ, ABC ਦੇ ਉੱਤੇ ਵੀ ਮਤਾ ਪਾ ਦਿੱਤਾ। ਤੇ ਮੈਂ ਪੁੱਛਣਾ ਚਾਹੁੰਦਾ ਜਿਹੜੇ ਸਾਡੇ ਸਪੀਕਰ ਨੇ ਕਿ ਤੁਸੀਂ ਇਹਨਾਂ ਨੂੰ ਤੇ ਇਹਨਾਂ ਦੇ ਉੱਤੇ ਤੇ ਮਤਾ ਪਾ ਦਿੱਤਾ ਕਿ ਇਹਨਾਂ ਦਾ ਮੈਂ ਸਟੇਟਸ ਪੜ੍ਹ ਲਿਆ ਤੇ ਮੇਰੇ ਮਨ ਨੂੰ ਬੜੀ ਠੇਸ ਪਹੁੰਚੀ ਹੈ ਜਾਂ ਜੋ ਵੀ ਹੈ, ਤੇ ਜਿਹੜੇ ਫੁੱਲ ਤੁਹਾਨੂੰ ਬਲਕਾਰ ਸਿੱਧੂ ਪਾਉਣ ਡਿਆ ਉਹਦੇ ਬਾਰੇ ਕੀ ਮਤਾ ਪਾਇਆ, ਉਹਦੇ ਉੱਤੇ ਕਿਹੜੀ ਕਾਰਵਾਈ ਕਰਾਉਣ ਜਾ ਰਹੇ ਹੋ, ਜਿਹੜਾ ਤੁਹਾਡੀ ਸਾਰੀ ਮਤਲਬ ਪੰਜਾਬ ਨੂੰ ਜਾਤ ਪਾਤ ਦੇ ਵਿੱਚ ਇੰਨਾ ਜ਼ਿਆਦਾ ਨੀਵਾਂ ਵਿਖਾ ਰਿਹਾ ਕਿ ਆਪਣੇ ਆਪ ਨੂੰ ਉੱਚਾ ਦੱਸ ਰਿਹਾ, ਤੇ ਉਹਦੇ ਉੱਤੇ ਤੁਸੀਂ ਕਾਰਵਾਈ ਕਦੋਂ ਕਰੋਗੇ?
ਅੱਛਾ ਮੰਨਾ ਸਾਹਿਬ, ਤੁਸੀਂ ਆਡੀਓ ਸੁਣੀ, ਬਲਕਾਰ ਸਿੱਧੂ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਔਰਤਾਂ ਪ੍ਰਤੀ ਜਿਹੜੀ ਉਹ ਸ਼ਬਦਾਵਲੀ ਵਰਤਦੇ ਨੇ ਜਾਂ ਔਰਤਾਂ ਦਾ ਅਪਮਾਨ ਕਰਦੇ ਨੇ ਉਸ ਆਡੀਓ ਦੇ ਵਿੱਚ, ਉਹ ਤੁਸੀਂ ਸੁਣੀ ਹੈ ਜੀ?
ਮੈਂ ਸੁਣੀ ਹੈ ਜੀ, ਜਿਹਦੇ ਵਿੱਚ ਔਰਤਾਂ ਦਾ ਜਿਸ ਤਰੀਕੇ ਮਜ਼ਾਕ ਉਡਾਇਆ ਜਾ ਰਿਹਾ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਮਾਵਾਂ ਦਾ, ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਸੀ। ਇਹਨਾਂ ਦੇ ਮੇਰੇ ਖਿਆਲ ਮਹਿਲਾ ਮੰਡਲ ਦੇ ਚੇਅਰਮੈਨ ਹੈਗੇ ਨੇ ਜਿਹੜੇ ਜੀ ਵੂਮਨ ਕਮਿਸ਼ਨ ਦੇ, ਕਿਉਂ ਨਹੀਂ ਉਹ ਤਲਬ ਕਰ ਰਹੇ ਉਹਨੂੰ? ਕਿਉਂ ਨਹੀਂ ਉਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ? ਕਿਉਂ ਨਹੀਂ ਉਹਦੇ ਉੱਤੇ ਪਰਚਾ ਦਰਜ ਕੀਤਾ ਜਾ ਰਿਹਾ ਬਲਕਾਰ ਸਿੱਧੂ ਦੇ ਉੱਤੇ? ਮਤਲਬ ਜਿੱਥੇ ਤੁਹਾਡਾ ਬੰਦਾ ਕੋਈ ਗਲਤੀ ਕਰੇ ਤੇ ਉਹਨੂੰ ਤੁਸੀਂ ਉਹਦੇ ਉੱਤੇ ਮਤਲਬ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ, ਉਲਟਾ ਉਸ ਬੰਦੇ ਦੇ ਉੱਤੇ ਤੁਸੀਂ ਪਰਚਾ ਦਰਜ ਕੀਤਾ ਜਿਹਨੇ ਆਡੀਓ ਸੁਣਾਈ ਹੈ, ਜਿਹਦੇ ਨਾਲ ਉਹ ਗੱਲ ਕਰ ਰਿਹਾ, ਤੇ ਤੁਸੀਂ ਮਤਲਬ ਕੀ ਪੰਜਾਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਤੁਹਾਡਾ ਐਮਐਲਏ ਜਿਹੜਾ ਉਹ ਪਾਕ ਸਾਫ ਹੈ, ਦੁੱਧ ਧੋਤਾ? ਮੈਂ ਆਡੀਓ ਸੁਣੀ ਹੈ, ਜਿਸ ਤਰੀਕੇ ਦੀ ਭਾਸ਼ਾ ਵਰਤੀ ਜਾ ਰਹੀ ਹੈ, ਮਤਲਬ ਉਹ ਤੁਹਾਡੇ ਵਰਕਰ ਨੇ ਯਾਰ, ਜੇ ਤੁਹਾਡੇ ਕੋਲ ਆ ਰਹੇ ਨੇ, ਤੁਹਾਡੇ ਪ੍ਰਤੀ ਆਪਣੀ ਕੋਈ ਸ਼ਰਧਾ ਦਿਖਾ ਰਹੇ ਨੇ ਕਿ ਸਾਨੂੰ ਐਮਐਲਏ ਨੇ ਬੁਲਾਇਆ ਜਾਂ ਸਾਨੂੰ ਅਸੀਂ ਕਿਸੇ ਕੰਮ ਦੇ ਵਿੱਚ ਆਏ ਆ ਤੇ ਸੁਨੇਹੇ ਦੇ ਉੱਤੇ ਆਏ ਆ, ਤੇ ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਪ੍ਰਤੀ ਆਹ ਭਾਸ਼ਾ ਜਿਹੜੀ ਵਰਤਦੇ ਹੋ, ਲੱਖ ਲਾਹਨਤ ਹੈ ਯਾਰ ਤੁਹਾਡੇ ਉੱਤੇ ਤੇ ਤੁਹਾਡੀ ਸਰਕਾਰ ਦੇ ਉੱਤੇ।
ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਤਾਂ ਕਿਹਾ ਸੀਗਾ ਕਿ ਜਿੰਨੇ ਪਰਚੇ ਨਜਾਇਜ਼ ਕੀਤੇ ਨੇ ਅਕਾਲੀ ਕਾਂਗਰਸੀਆਂ ਨੇ, ਉਹ ਸਾਰੇ ਕੈਂਸਲ ਕੀਤੇ ਜਾਣਗੇ, ਅਸੀਂ ਕੋਈ ਪਰਚਿਆਂ ਦੀ ਰਾਜਨੀਤੀ ਨਹੀਂ ਕਰਾਂਗੇ। ਪਰ ਤੁਸੀਂ ਤੇ ਯਾਰ ਸਾਰੇ ਹੀ ਰਿਕਾਰਡ ਤੋੜੀ ਜਾ ਰਹੇ ਹੋ। ਜਿਹੜਾ ਬੰਦਾ ਕੋਈ ਤੁਹਾਡੇ ਵਿਰੁੱਧ ਬੋਲਦਾ, ਜਿਹੜਾ ਬੰਦਾ ਕੋਈ ਤੁਹਾਡੀ ਸਰਕਾਰ ਦੇ ਵਿੱਚ ਊਣਤਾਈ ਕੱਢਦਾ, ਉਹਨੂੰ ਇਸ ਤਰੀਕੇ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਉਹਨੂੰ ਇਸ ਤਰੀਕੇ ਤੁਸੀਂ ਡਰਾਉਣ ਦੀ ਕੋਸ਼ਿਸ਼, ਪਹਿਲਾਂ ਤੁਸੀਂ ਪੈਸੇ ਨਾਲ ਖਰੀਦਣ ਦੀ ਕੋਸ਼ਿਸ਼ ਕਰਦੇ ਹੋ, ਜਿੰਨੇ ਤੁਹਾਡੇ ਚੈਨਲ ਨੇ ਤੁਹਾਨੂੰ ਐਡ ਦਿੰਦੇ ਆ, ਤੁਹਾਡਾ ਆਹ ਕਰਦੇ ਆ, ਤੇ ਜੇ ਕੋਈ ਜ਼ਮੀਰ ਵਾਲੇ ਨਹੀਂ ਵਿਕਦੇ ਤੇ ਉਹਨਾਂ ਨੂੰ ਤੁਸੀਂ ਇਸ ਤਰੀਕੇ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਕੋਈ ਬਹੁਤਾ ਲੰਮਾ ਸਮਾਂ ਚੱਲਣ ਵਾਲੀ ਗੱਲ ਨਹੀਂ ਹੈਗੀ। ਮਤਲਬ ਤੁਸੀਂ ਜੋ ਹਾਲ ਪਿਛਲਿਆਂ ਦਾ ਕੀਤਾ ਉਹ ਹਾਲ ਤੁਹਾਡਾ ਹੋਣ ਨੂੰ ਤਿਆਰ ਹੋ ਜਾਣਾ ਵਾ। ਅਜੇ ਵੀ ਆਪਣੀਆਂ ਕਮੀਆਂ ਸੁਧਾਰੋ। ਅੱਜ ਤੁਸੀਂ ਮੈਨੂੰ ਦੱਸ ਦਿਓ, ਪੰਜਾਬ 'ਚ ਕੌਣ ਗੱਲ ਕਰ ਰਿਹਾ ਰੇਤ ਮਾਫੀਆ ਦੇ ਉੱਤੇ, ਕੌਣ ਗੱਲ ਕਰ ਰਿਹਾ ਟਰਾਂਸਪੋਰਟ ਮਾਫੀਆ ਦੇ ਉੱਤੇ, ਕੌਣ ਗੱਲ ਕਰ ਰਿਹਾ ਮੈਡੀਕਲ ਮਾਫੀਆ ਦੇ ਉੱਤੇ, ਕੌਣ ਗੱਲ ਕਰ ਰਿਹਾ ਐਜੂਕੇਸ਼ਨ ਮਾਫੀਆ ਦੇ ਉੱਤੇ? ਆਪੋਜੀਸ਼ਨ ਵੀ ਕਰਦੀ ਹੈ, ਕੋਈ ਵੀ ਨਹੀਂ ਕਰ ਰਿਹਾ। ਤੇ ਉਹ ਪੱਤਰਕਾਰ ਕਰ ਰਹੇ ਨੇ ਜਿਹੜੇ ਉਹ ਪੰਜਾਬ ਦੇ ਮੁੱਦੇ ਚੁੱਕਦੇ ਨੇ। ਕਿਸੇ ਸਕੂਲ 'ਚ ਕੋਈ ਗੜਬੜੀ ਆ, ਕਿਸੇ ਹਸਪਤਾਲ 'ਚ ਕੋਈ ਗੜਬੜੀ ਆ, ਟਰਾਂਸਪੋਰਟ 'ਚ ਕੋਈ ਗੜਬੜੀ ਆ। ਪੰਜਾਬ ਦੇ ਵਿੱਚ ਅਖੀਰ ਲੋਕਾਂ ਨੂੰ, ਅਸੀਂ ਲੋਕ ਹਥਿਆਰ ਤੇ ਚੁੱਕ ਨਹੀਂ ਨਾ ਸਕਦੇ, ਕੋਈ ਕਿਰਪਾਨਾਂ ਕੱਢ ਕੇ ਥੋੜ੍ਹੀ ਸਰਕਾਰ ਢਾਹ ਲੈਣੀ ਆ, ਕੋਈ ਮਤਲਬ AK-47 ਚੁੱਕ ਕੇ ਥੋੜ੍ਹੀ ਸਰਕਾਰ ਢਾਹ ਲੈਣੀ ਆ। ਸਾਡੇ ਕੋਲ ਇੱਕ ਸਭ ਤੋਂ ਵਧੀਆ ਹੱਲ ਹੈਗਾ, ਸਾਡੇ ਕੋਲ ਕੈਮਰਾ ਹੈਗਾ ਯਾਰ, ਅਸੀਂ ਊਣਤਾਈਆਂ ਵਿਖਾ ਦਿੰਦੇ ਹਾਂ। ਤੇ ਤੁਸੀਂ ਇਹਨਾਂ ਨੂੰ ਵੀ, ਇਹਨਾਂ ਦੇ ਵੀ ਸ਼ਟਰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਪੰਜਾਬ ਕੋ ਮੈਨੂੰ ਨਹੀਂ ਸਮਝ ਆਉਂਦੀ, ਪੰਜਾਬ ਕੋ ਤਰੱਕੀ ਦੀ ਰਾਹ ਦੇ ਉੱਤੇ ਆ। ਆਪਾਂ ਗੱਲਾਂ, ਮੈਂ ਫੇਰ ਉਸੇ ਗੱਲ ਤੇ ਆਉਣ ਲੱਗਾ ਕਿ ਸੈਸ਼ਨ ਦੇ ਵਿੱਚ ਕੋਈ ਇੰਡਸਟਰੀ ਦੀ ਗੱਲ ਕੀਤੀ ਗਈ, ਕੋਈ ਸਾਡਾ ਪਾਕਿਸਤਾਨ ਵਾਲਾ ਬਾਰਡਰ ਖੋਲ੍ਹਣ ਦੀ ਗੱਲ ਕਰਨੀ ਚਾਹੀਦੀ ਆ, ਅਟਾਰੀ ਵਾਹਗਾ ਬਾਰਡਰ ਕੋ ਉਹ ਗੱਲ ਕੀਤੀ ਗਈ, ਬੇਰੁਜ਼ਗਾਰੀ ਦੀ, ਬੱਚੇ ਜਿਹੜੇ ਡਿਪੋਰਟ ਹੋ ਕੇ ਆਏ ਆ, ਆਪਾਂ ਸਿਰਫ ਲੋਕਾਂ ਦਾ ਮਨ ਠੰਡਾ ਕਰਨ ਲਈ ਬਿਆਨ ਦੇ ਦਿੰਦੇ ਆ ਕਿ ਇਹ ਬੱਚੇ ਆ ਗਏ ਨੇ, ਅਸੀਂ ਇਹਨਾਂ ਦਾ ਖਿਆਲ ਰੱਖਾਂਗੇ, ਅਸੀਂ ਇਹਨਾਂ ਦਾ ਕੋਈ ਮੁੜ ਵਸੇਬਾ ਜਾਂ ਇਹਨਾਂ ਨੂੰ ਕੋਈ ਰੁਜ਼ਗਾਰ ਦੇਣ ਦੀ ਕੋਸ਼ਿਸ਼ ਕਰਾਂਗੇ। ਅੱਜ ਮੈਨੂੰ ਦੱਸੋ, ਬੱਚੇ ਸੁਸਾਈਡ ਵਾਲੀ ਹਾਲਤ ਦੇ ਵਿੱਚ ਨੇ। ਮੈਂ ਅੱਗੇ ਕਿਹਾ ਪੰਜਾਬ 'ਚ ਬੇਰੁਜ਼ਗਾਰੀ ਇੰਨੀ ਹੈ, ਜਾਂ ਬੱਚੇ ਡਿਪਰੈਸ਼ਨ 'ਚ ਆ ਕੇ ਨਸ਼ਾ ਕਰ ਰਹੇ ਨੇ, ਜਾਂ ਬੱਚੇ ਕ੍ਰਾਈਮ ਕਰ ਰਹੇ ਨੇ, ਤੇ ਤੀਜਾ ਬੱਚਿਆਂ ਕੋਲ ਹੁਣ ਬਾਹਰ ਦੇ ਰਸਤੇ ਵੀ ਬੰਦ ਹੋ ਗਏ, ਹੁਣ ਬੱਚੇ ਸੁਸਾਈਡ ਵੱਲ ਤੁਰ ਪੈਣਗੇ। ਇਹਨਾਂ ਨੂੰ ਰੋਕਣਾ ਕਿਹਨੇ? ਉਹਦੇ ਉੱਤੇ ਤਾਂ ਕੋਈ ਫੋਕਸ ਹੀ ਨਹੀਂ ਕਰ ਰਿਹਾ। ਉਹਦਾ ਇੱਕੋ ਇੱਕ ਹੱਲ ਆ ਸਾਡੇ ਕੋਲ, ਜਾਂ ਤੇ ਇੱਥੇ ਇੰਡਸਟਰੀ ਆਵੇ, ਜਾਂ ਤੁਸੀਂ ਸਾਡਾ ਜਿਹੜਾ ਵਾਹਗੇ ਵਾਲਾ ਬਾਰਡਰ ਖੋਲ੍ਹ ਦਿਓ, ਸਾਡਾ ਉੱਥੇ ਇੰਨਾ ਵਪਾਰ ਚੱਲ ਸਕਦਾ, ਸਾਰਾ ਪੰਜਾਬ ਸੁੱਖ ਦੀ ਰੋਟੀ ਖਾ ਸਕਦਾ ਵਾ। ਇੱਕ ਮੁੱਦਾ ਮੈਨੂੰ ਦੱਸ ਦਿਓ ਵਿਧਾਨ ਸਭਾ ਚੁੱਕਿਆ ਗਿਆ, ਜਿਹੜੇ ਮੁੱਦਿਆਂ ਦੇ ਉੱਤੇ ਸਰਕਾਰ ਆਈ ਸੀ, ਬੇਅਦਬੀ, ਨਸ਼ਾ, ਤੁਸੀਂ ਮੈਨੂੰ ਦੱਸ ਦਿਓ ਉਹਨਾਂ ਦੇ ਉੱਤੇ ਕੋਈ ਚਰਚਾ ਹੋਈ ਉਹਦੇ ਅੰਦਰ? ਤੀਜੀ ਚੀਜ਼, ਰਾਮ ਰਹੀਮ ਨੂੰ ਪਰੋਲ ਮਿਲ ਰਹੀ ਆ, ਲਗਾਤਾਰ ਮਿਲ ਰਹੀ ਆ, ਕਿਸੇ ਨੇ ਕੋਈ ਚਰਚਾ ਕੀਤੀ ਉਹਦੇ ਉੱਤੇ? ਚਰਚਾ ਕੀ ਹੁੰਦੀ ਆ ਵਿਧਾਨ ਸਭਾ ਦੇ ਵਿੱਚ? ਮੰਤਰੀ ਕੀ ਜਵਾਬ ਦਿੰਦੇ ਨੇ ਤੇ ਐਮਐਲਏ ਕੀ ਸਵਾਲ ਕਰਦੇ ਨੇ? ਪਟਵਾਰੀ ਆਖੇ ਨਹੀਂ ਲੱਗਦਾ, ਕਿਸੇ ਦਾ ਡੈਥ ਬਰਥ ਦਾ ਸਰਟੀਫਿਕੇਟ ਬਣਨ ਵਾਲਾ ਸੀ, ਉਹ ਇੰਨਾ ਡਿਲੇ ਹੋ ਗਿਆ। ਇਹਨਾਂ ਮੁੱਦਿਆਂ ਨਾਲ ਪੰਜਾਬ ਚੱਲਣਾ ਯਾਰ, ਇਹਨਾਂ ਚੀਜ਼ਾਂ ਦੇ ਨਾਲ ਪੰਜਾਬ ਤਰੱਕੀ ਦੀ ਰਾਹ ਫੜ ਸਕਦਾ। ਪੰਜਾਬ ਤਬਾਹ ਹੋ ਗਿਆ। ਅੱਜ ਵੀ ਸੋਚੋ ਤੁਸੀਂ, ਭਾਈਚਾਰਾ ਸਾਰੇ ਇੱਥੇ ਆਏ ਹੋ, ਤੁਸੀਂ ਪੰਜਾਬ ਦੇ ਚੰਗਾਪਨ ਵੀ ਵਿਖਾਉਂਦੇ ਹੋ ਤੇ ਜਿੱਥੇ ਕਿਤੇ ਮਾੜਾ ਵਾ ਉਹ ਵੀ ਵਿਖਾਉਣ ਦੀ ਕੋਸ਼ਿਸ਼ ਕਰਦੇ ਹੋ। ਉਹਦੇ ਤੋਂ ਬਾਅਦ ਸਰਕਾਰ ਨੂੰ ਸਬਕ ਲੈਣਾ ਚਾਹੀਦਾ ਕਿ ਯਾਰ ਇੱਥੇ ਕੋਈ ਊਣਤਾਈ ਹੈ, ਇਹਦੇ ਵਿੱਚ ਆਹ ਚੀਜ਼ ਹੋਈ ਹੈ, ਇਹਦੇ ਉੱਤੇ ਕੋਈ ਗੜਬੜੀ ਹੈ ਤੇ ਇਹਦੇ ਉੱਤੇ ਅਸੀਂ ਸੁਧਾਰ ਕਿੱਦਾਂ ਕਰੀਏ। ਇਹ ਨਹੀਂ ਕਿ ਤੁਹਾਨੂੰ ਊਣਤਾਈ ਵਿਖਾਈ ਆ ਤੇ ਉਹਦੇ ਉੱਤੇ ਤੁਸੀਂ ਮਤਲਬ ਥੋਪਣਾ ਸ਼ੁਰੂ ਕਰ ਦਿਓ ਕਿ ਤੁਹਾਨੂੰ ਪਰਚੇ ਦੇ ਕੇ ਡਰਾਇਆ ਜਾਊਗਾ। ਲੋਕਾਂ ਦੇ ਮੂੰਹ 'ਚ ਇੱਕ ਚੀਜ਼ ਸਮਝ ਲਵੇ ਸਰਕਾਰ ਤੇ ਭਗਵੰਤ ਮਾਨ ਕਿ ਲੋਕਾਂ ਦੇ ਮੂੰਹ ਦੇ ਵਿੱਚ ਤੁਸੀਂ ਆਪਣੀ ਜ਼ੁਬਾਨ ਨਹੀਂ ਪਾ ਸਕਦੇ, ਲੋਕਾਂ ਨੂੰ ਤੁਸੀਂ ਡਰਾ ਨਹੀਂ ਸਕਦੇ। ਇਹ ਆਵਾਮ ਆ, ਇਹ ਡਰਨ ਵਾਲਾ ਨਹੀਂ ਹੈਗਾ। ਇਹ ਡਰੇ ਹੁੰਦੇ ਫਿਰ ਅਕਾਲੀ ਕਾਂਗਰਸੀ ਤੇ ਇਹਨਾਂ ਤੋਂ ਵੱਡੇ ਗੁੰਡੇ ਬਦਮਾਸ਼ ਸੀਗੇ ਤੇ ਅਸੀਂ।
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸੁਖਪਾਲ ਖਹਿਰਾ ਤੇ ਝੂਠਾ ਪਰਚਾ ਹੁੰਦਾ ਹੈ, ਭਾਨੇ ਸਿੱਧੂ ਤੇ ਝੂਠਾ ਪਰਚਾ ਹੁੰਦਾ ਹੈ, ਪਰਮਿੰਦਰ ਝੋਟੇ ਤੇ ਝੂਠਾ ਪਰਚਾ ਹੁੰਦਾ ਹੈ, ਫਿਰ ਹੁਣ ਪੱਤਰਕਾਰਾਂ ਤੇ ਵੀ ਪਰਚੇ ਹੋਈ ਜਾ ਰਹੇ ਨੇ ਜੀ।
ਸਰਕਾਰ ਕੋ ਆਪਣੀ ਕਮੀ, ਇਹ ਪੁਰਾਣਾ ਸਮਾਂ ਆ ਗਿਆ ਜੀ, ਜਿੱਦਾਂ ਮਤਲਬ ਮੁਗਲ ਨਹੀਂ ਸੀ ਕਰਦੇ ਹੁੰਦੇ, ਕੋਈ ਆਵਾਜ਼ ਹੀ ਨਹੀਂ ਚੁੱਕ ਸਕਦਾ, ਉਹਨਾਂ ਨੂੰ ਮਾਰ ਦਿੱਤਾ ਜਾਊਗਾ, ਉਹਨਾਂ ਨੂੰ ਡਰਾ ਦਿੱਤਾ ਜਾਊਗਾ। ਕੋਈ ਫਰਕ ਨਜ਼ਰ ਨਹੀਂ ਆ ਰਿਹਾ। ਹਰ ਬੰਦੇ ਦੇ ਉੱਤੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਜਾ ਰਹੇ ਆ। ਪਰਚਿਆਂ ਦਾ ਬੇਸ ਕੀ ਬਣਾਇਆ ਜਾ ਰਿਹਾ? ਕੀ ਮਤਲਬ ਸਰਕਾਰ ਦੀ ਮਨਸ਼ਾ ਕੀ ਹੈ ਕਿ ਕੋਈ ਤੁਹਾਡੇ ਖਿਲਾਫ ਬੋਲੇ ਨਾ, ਕੋਈ ਤੁਹਾਡੇ ਖਿਲਾਫ ਆਵਾਜ਼ ਨਾ ਚੁੱਕੇ? ਆ ਵੀ ਮੈਂ ਵੇਖਿਆ ਕਿ ਸਟੇਟਸ ਦੇ ਉੱਤੇ ਦੇਖਿਆ, ਜਿਸ ਤਰ੍ਹਾਂ ਉਹ ਦੱਸ ਰਹੇ ਸੀਗੇ ਭੁੱਲਰ ਸਾਹਿਬ ਵੀ ਸਟੇਟਸ ਤੋਂ ਵੇਖ ਕੇ ਮੈਨੂੰ ਲੱਗਾ ਜਾਂ ਮੈਨੂੰ ਠੇਸ ਪਹੁੰਚੀ ਆ ਜਾਂ ਮੇਰੀ ਕੁਰਸੀ ਦੀ ਗਰਮਾ ਜਿਹੜੀ ਆ ਉਹ ਉਹਦੀ ਹੱਦ ਤੱਕ ਹੋਈ ਆ। ਤਾਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਯਾਰ, ਐਨੇ ਐਨੇ ਸਟੇਟਸ ਤੁਹਾਡੇ ਫਿਰ ਫੇਸਬੁੱਕ ਭਰੀਆਂ ਪਈਆਂ ਨੇ, YouTube, ਤੁਹਾਨੂੰ ਗੰਦਮੰਦ ਲੋਕ ਲਿਖਦੇ ਨੇ ਵੀ ਸਾਰੇ ਪੰਜਾਬ ਦੇ ਉੱਤੇ ਪਰਚੇ ਦਰਜ ਕਰ ਦਿਓਗੇ। ਬਾਹਰੋਂ ਬੈਠੇ ਲੋਕ ਤੁਹਾਨੂੰ ਇੰਨੀ ਮਤਲਬ ਬੋਲਦੇ ਨੇ, ਤੁਹਾਨੂੰ ਭੱਦੀ ਸ਼ਬਦਾਵਲੀ ਬੋਲਦੇ ਨੇ ਤੁਹਾਡੀਆਂ ਕਰਤੂਤਾਂ ਕਰਕੇ, ਸਾਰਿਆਂ ਦੇ ਉੱਤੇ ਪਰਚੇ ਦਰਜ ਕਰੋ।
ਮਤਲਬ ਭੁੱਲਰ ਸਾਹਿਬ ਵਾਲਾ ਸਟੇਟਸ ਦੇਖ ਕੇ ਉਹਨਾਂ ਤੇ ਕਾਰਵਾਈ ਕਰ ਦਿੱਤੀ ਹੈ, ਤਾਂ ਬਲਕਾਰ ਸਿੱਧੂ ਵਾਲੀ ਆਡੀਓ ਵੀ ਵਾਇਰਲ ਹੋ ਗਈ, ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ।
ਕਾਰਵਾਈ ਕਰ। ਇਹੀ ਤੇ ਮੈਂ ਪੁੱਛ ਰਿਹਾ ਕਿ ਤੁਸੀਂ ਭੁੱਲਰ ਸਾਹਿਬ ਵਾਲਾ ਤੇ ਕੇਸ ਦੇਖ ਕੇ ਤੇ ਤੁਸੀਂ ਐਮਐਲਏ ਤਲਬ ਕਰ ਰਿਹਾ ਜਾਂ ਤੁਹਾਡੀ ਜਿਹੜੀ ਚੇਅਰ ਹੈ ਇਹਨੂੰ ਕੋਈ ਠੇਸ ਪਹੁੰਚੀ ਹੈ, ਉਹਦੇ ਉੱਤੇ ਤੁਸੀਂ ਕਾਰਵਾਈ ਕਰਦੇ ਹੋ, ਤੇ ਬਲਕਾਰ ਸਿੱਧੂ ਨੇ ਇਹ ਤੇ ਇੱਕ ਸਟੇਟਸ ਲੱਗਾ, ਖਬਰ ਲੱਗੀ ਹੈ ਤੇ ਪਰਮਿਸ਼ਨ ਮੰਗੀ ਅੰਦਰ ਜਾਣ ਦੀ, ਨਹੀਂ ਦਿੱਤੀ ਗਈ, ਉਹਨੇ ਤੇ ਤੁਹਾਨੂੰ ਚੰਗੇ ਫੁੱਲ ਪਾਏ ਆ, ਮਤਲਬ ਤੁਹਾਡੀ ਕਾਸਟ ਬਾਰੇ ਭੱਦੀ ਮਤਲਬ ਸ਼ਬਦਾਵਲੀ ਵਰਤੀ ਹੈ। ਉਸ ਤੋਂ ਬਾਅਦ ਔਰਤਾਂ ਬਾਰੇ, ਸਾਡੀਆਂ ਮਾਵਾਂ ਭੈਣਾਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਹੈ, ਹਨਾ, ਪੱਗ ਬਾਰੇ ਵੀ ਇਹ ਕਿਹਾ ਗਿਆ, ਹਰ ਬੰਦੇ ਨੂੰ ਉਹ ਮਾੜਾ ਬੋਲ ਰਿਹਾ ਤੇ ਹੁਣ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਸਰਕਾਰ ਨੂੰ ਨਿਰਪੱਖ ਜਿਹੜਾ ਆਪਣਾ ਪੱਖ ਉਹ ਵਿਖਾਉਣਾ ਚਾਹੀਦਾ ਵਾ। ਜਿਹੜਾ ਬੰਦਾ ਗਲਤ ਆ, ਜੇ ਤੁਹਾਡੇ ਐਮਐਲਏ ਨੇ ਕੋਈ ਫਾਲਤੂ ਬਕਵਾਸ ਕੀਤੀ ਆ ਤੇ ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਔਰ ਮੈਂ ਉਸ ਐਮਐਲਏ ਨੂੰ ਵੀ ਕਹਿੰਦਾ ਕਿ ਯਾਰ ਤੂੰ ਐਜ਼ ਏ ਸਿੰਗਰ, ਅਸੀਂ ਲੋਕਾਂ ਨੇ ਤਾਂ ਵੀ ਤੈਨੂੰ ਪਸੰਦ ਕੀਤਾ, ਤੂੰ ਐਮਐਲਏ ਦੀ ਇਲੈਕਸ਼ਨ 'ਚ ਖਲੋ ਗਿਆ, ਲੋਕਾਂ ਨੇ ਤੈਨੂੰ ਤਾਂ ਵੀ ਵੋਟਾਂ ਪਾਈਆਂ। ਲੋਕਾਂ ਦੀ ਫੀਲਿੰਗਸ ਦੀ ਕਦਰ ਤੇ ਕਰੋ ਕਿ ਅੰਦਰ ਬਹਿ ਕੇ ਉਹਨਾਂ ਦਾ ਮਜ਼ਾਕ ਉਡਾਉਂਦੇ ਹੋ। ਤੁਸੀਂ ਕਹਿਣ ਦੀ ਕੋਸ਼ਿਸ਼ ਇਹ ਕੀਤੀ ਆ ਵੀ ਤੁਸੀਂ ਲੋਕਾਂ ਮੈਨੂੰ ਗਾਣਿਆਂ 'ਚ ਵੀ ਸੁਣਿਆ, ਮੈਂ ਪੈਸਾ ਕਮਾਉਂਦਾ ਰਿਹਾ, ਤੁਸੀਂ ਲੋਕਾਂ ਨੇ ਮੈਨੂੰ ਐਮਐਲਏ ਵੀ ਚੁਣ ਲਿਆ ਤੇ ਸਮਝਦਾ ਮੈਂ ਤੁਹਾਨੂੰ ਜੁੱਤੀ ਦੀ ਨੋਕ ਦੇ ਉੱਤੇ ਵੀ ਨਹੀਂ ਆ। ਇਹ ਦੱਸਣ ਦੀ ਉਹਨੇ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਪਾਗਲ, ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਕਿ ਇਹ ਤੁਹਾਨੂੰ ਪਾਗਲ ਬਣਾਉਂਦੇ ਨੇ। ਤੁਸੀਂ ਦੇਖੋ ਜਿੰਨੇ ਆਰਟਿਸਟ ਨੇ, ਕੋਈ ਪਬਲਿਕ ਸਰਵਿਸ ਦੇ ਵਿੱਚ ਉਹਨਾਂ ਦਾ ਸੋਸ਼ਲ ਵਰਕ ਦੇ ਵਿੱਚ ਕੋਈ ਕੰਮ ਨਹੀਂ ਹੁੰਦਾ ਜਿਹੜੇ ਆ ਕੇ ਇਲੈਕਸ਼ਨ ਲੜਦੇ ਨੇ। ਲੋਕਾਂ ਨੂੰ ਵੀ ਚਾਹੀਦਾ ਕਿ ਉਹ 5-10 ਸਾਲ ਮਤਲਬ ਖਲੋਵੇ, ਲੋਕਾਂ ਦੇ ਵਿੱਚ ਕੰਮ ਕਰੇ। ਆਪਾਂ ਫੇਸ ਵੇਖ ਕੇ, ਹੁਣ ਗੱਲ ਕਰ ਰਹੇ ਸੀ ਕਿਸੇ ਬੜੇ ਵੱਡੇ ਸਟਾਰ ਦੀ, ਸਟਾਰ ਕਮ ਪੋਲੀਟੀਸ਼ੀਅਨ ਨੇ ਉਹ ਸਾਡੇ। ਮੈਂ ਕਹਿੰਦਾ ਸਰ, ਮੈਂ ਨਾਂ ਲੈਣੋਂ ਕਿਸੇ ਦਾ ਗੁਰੇਜ਼ ਹੀ ਨਹੀਂ ਕਰਦਾ, ਸਰ ਨਵਜੋਤ ਸਿੰਘ ਸਿੱਧੂ। ਮੈਂ ਕਹਿੰਦਾ ਪੰਜਾਬ ਲਈ ਕੀ ਕੰਮ ਕੀਤਾ? ਕੁਛ ਵੀ ਨਹੀਂ ਕੀਤਾ। ਅੱਜ ਕੀ ਉਹਨਾਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਗੁੱਲੀ ਡੰਡਾ ਖੇਡ ਰਹੇ ਨੇ, ਬਰੰਟੇ ਖੇਡ ਰਹੇ ਨੇ, ਪਤੰਗ ਚੜਾਉਂਦੇ ਨੇ, ਉਹਦੇ ਨਾਲ ਪੰਜਾਬ ਦਾ ਕੋਈ ਫਾਇਦਾ ਯਾਰ? ਇਹਨਾਂ ਥਾਵਾਂ ਦੇ ਉੱਤੇ ਆਉਣਾ ਚਾਹੀਦਾ, ਪੰਜਾਬ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਆ। ਪਰ ਸਾਡੇ ਲੋਕਾਂ ਦੀ ਮਾਨਸਿਕਤਾ ਦੱਸਾਂ, ਇੱਥੋਂ 1000 ਬੰਦਾ ਕਹੂਗਾ ਨਾ ਪੰਜਾਬ ਲਈ ਕੁਛ ਨਹੀਂ ਕੀਤਾ, ਜਿੱਥੇ ਆਪਾਂ ਖੜੇ ਆ 17 ਸੈਕਟਰ ਦੇ ਵਿੱਚ। ਹੁਣੇ ਸਰ ਨਵਜੋਤ ਸਿੰਘ ਸਿੱਧੂ ਇੱਥੇ ਆ ਕੇ ਖੜੇ ਹੋ ਜਾਣ ਤੇ ਮੇਰੇ ਖਿਆਲ 1000 ਦੇ ਵਿੱਚੋਂ 800 ਬੰਦਾ ਉਹਨਾਂ ਨਾਲ ਸੈਲਫੀ ਕਰਾਊਗਾ, ਉਹਨਾਂ ਨਾਲ ਫੋਟੋ ਖਿੱਚੂਗਾ ਤੇ ਲੀਡਰ ਨੇ ਤੇ ਆਪੇ ਭੂਏ ਚੜ੍ਹਨਾ ਨਾ, ਇਹੋ ਜਿਹੇ ਸੈਲੀਬ੍ਰਿਟੀ ਨੇ ਵੀ ਮੈਂ ਕਰਾਂ ਕੁਛ ਨਾ ਕਰਾਂ। ਉਹ ਹਾਲ ਬਲਕਾਰ ਸਿੱਧੂ ਦਾ ਆ। ਅਸੀਂ ਲੋਕ ਸਾਡੇ ਲਈ ਉਹਨੇ ਕੀਤਾ ਵੀ ਕੁਛ ਨਹੀਂ, ਅਸੀਂ ਤਾਂ ਵੀ ਮੈਂ ਕਹਿੰਦਾ ਵੀ ਲੋਕ ਉਹਨਾਂ ਨੂੰ ਚੁਣ ਲੈਂਦੇ ਆ। ਸਾਡੀ ਆਪਣੀ ਮਾਨਸਿਕਤਾ ਵੀ ਤੇ ਸੈੱਟ ਹੋਣੀ ਚਾਹੀਦੀ ਹੈ ਨਾ, ਸਾਨੂੰ ਵੀ ਕੋਈ ਸੋਚ ਸਮਝ ਤੇ ਹੋਣੀ ਚਾਹੀਦੀ ਹੈ ਕਿ ਅਸੀਂ ਬੰਦਾ ਤੇ ਵੇਖ ਕੇ ਚੱਜ ਦਾ ਚੁਣੀਏ। ਆ ਮੈਂ ਸਾਰੇ ਫੈਕਟ ਲਿਖੇ ਨੇ। ਤੁਸੀਂ
ਪਰ ਜੇ ਭਗਵੰਤ ਮਾਨ ਦਾ ਆਪਾਂ ਜ਼ਿਕਰ ਕਰ ਲੈਂਦੇ ਹਾਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੁਮਾਇੰਦਗੀ ਭਗਵੰਤ ਮਾਨ ਸਾਹਿਬ ਕਰਦੇ ਨੇ, ਤਾਂ ਭਗਵੰਤ ਮਾਨ ਸਾਹਿਬ ਗੱਲ-ਗੱਲ ਤੇ ਟਵੀਟ ਕਰਦੇ ਨੇ। ਕੋਈ ਵੀ ਪੰਜਾਬ ਦੇ ਵਿੱਚ ਘਟਨਾ ਹੁੰਦੀ ਹੈ, ਉਹ ਟਵੀਟ ਕਰ ਦਿੰਦੇ ਨੇ, ਆਪਣੀ ਪੋਸਟ ਸ਼ੇਅਰ ਕਰ ਦਿੰਦੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ। ਇਹ ਬਲਕਾਰ ਸਿੱਧੂ ਵਾਲੀ ਘਟਨਾ ਨੂੰ ਲੈ ਕੇ ਕਿਉਂ ਚੁੱਪ ਨੇ ਜੀ ਉਹ?
ਮੈਨੂੰ ਅੱਜ ਕੱਲ੍ਹ ਜੋ ਪੰਜਾਬ ਦੇ ਵਿੱਚ ਸਿਸਟਮ ਚੱਲ ਰਿਹਾ, ਪੰਜਾਬ ਦੇ ਵਿੱਚ ਦੋ ਪਾਵਰ ਸੈਂਟਰ ਬਣ ਗਏ। ਲੋਕਾਂ ਨੂੰ ਤੇ ਸਮਝ ਹੀ ਨਹੀਂ ਨਾ ਆ ਰਹੀ ਕਿ ਪਾਵਰ ਸੈਂਟਰ ਭਗਵੰਤ ਮਾਨ ਕੋਲ ਹੈ ਕਿ ਦਿੱਲੀ ਹੈ। ਉਹ ਦਿੱਲੀ ਵਾਲਿਆਂ ਦਾ ਇਸ਼ਾਰਾ ਵੇਖ ਰਹੇ ਨੇ ਵੀ ਮੈਂ ਕੀ ਕਹਿਣਾ। ਤੇ ਮੈਂ ਦਿੱਲੀ ਵਾਲਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਪੰਜਾਬ ਦੇ ਉੱਤੇ ਫੋਕਸ ਕਰ ਲਿਆ, ਤੁਸੀਂ ਇੱਕ ਕਿਸਮ ਦੀ ਪੰਜਾਬ ਦੇ ਉੱਤੇ ਬਾਜ ਦੀ ਨਿਗਾਹ ਰੱਖ ਲਈ। ਜੇ ਭਗਵੰਤ ਮਾਨ ਵੇਟ ਕਰ ਰਿਹਾ ਤੇ ਤੁਹਾਨੂੰ ਉਹਦੇ ਉੱਤੇ ਕੋਈ ਐਕਸ਼ਨ ਲੈ ਲੈਣਾ ਚਾਹੀਦਾ। ਤੁਹਾਡੇ ਕੋਲ 92 ਦੇ 96 ਐਮਐਲਏ ਹੋ ਗਏ ਆ ਯਾਰ, ਇੱਕ ਅੱਧੇ ਬੰਦੇ ਦੇ ਉੱਤੇ ਇੱਕ ਮਾਰ ਕੇ ਕਾਂ ਟੰਗੋਗੇ ਤੇ ਅਗਲਾ ਕੋਈ ਇਹੋ ਜਿਹੀ ਬਕਵਾਸ ਨਹੀਂ ਕਰੂਗਾ। ਨਹੀਂ ਤੇ ਮੈਂ ਤੁਹਾਨੂੰ ਵੀ ਮੈਸੇਜ ਦੇਣਾ ਚਾਹੁੰਦਾ, ਤੁਸੀਂ ਵੀ ਸੁਪਨਾ ਲੈ ਲਿਆ ਨਾ ਕਿ ਦਿੱਲੀ ਹਾਰ ਗਏ ਆ ਤੇ ਪੰਜਾਬ ਦੁਬਾਰਾ ਜਿੱਤ ਲਾਂਗੇ। ਲੋਕਾਂ ਦੇ ਵਿੱਚ ਇੰਨੀ ਤਾਕਤ ਹੈ, ਉਹ ਕਹਿੰਦੇ ਆ ਨਾ, जिन हाथों में शक्ति भरी है राज तिलक देने की, जिन हाथों में शक्ति भरी है राज तिलक देने की, उन्हीं हाथों में ताकत है सर उतार लेने की। ਉਹ ਤੁਹਾਡਾ ਸਿਰ ਵੀ ਲਾਹ ਲੈਣਗੇ, ਉਹ ਤੁਹਾਨੂੰ ਲਾਹ ਕੇ ਤੇ ਥੱਲੇ ਵੀ ਸੁੱਟ ਦੇਣਗੇ। ਤੁਹਾਨੂੰ ਆਪਣੇ ਆਪ ਦੇ ਵਿੱਚ ਸਮਝ ਲੈਣਾ ਚਾਹੀਦਾ ਯਾਰ, ਇਹੋ ਜਿਹੇ ਬੰਦਿਆਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ। 96 ਦੇ ਵਿੱਚੋਂ ਇੱਕ ਟੰਗੋਗੇ, ਤੁਹਾਡੀ ਸਰਕਾਰ ਨਹੀਂ ਡਿੱਗ ਪੈਣੀ, ਪਰ ਲੋਕਾਂ ਦੇ ਵਿੱਚ ਇੱਕ ਚੰਗਾ ਮੈਸੇਜ ਆਊਗਾ। ਇਸ ਤੋਂ ਬਾਅਦ ਕੋਈ ਇਹੋ ਜਿਹੀ ਬਕਵਾਸ ਨਹੀਂ ਕਰੂਗਾ, ਇਸ ਤੋਂ ਬਾਅਦ ਕੋਈ ਇਹੋ ਜਿਹੀ ਗੱਲ ਕਹਿਣ ਦੀ ਹਿੰਮਤ ਨਹੀਂ ਕਰੂਗਾ। ਕੋਈ ਨਾ ਕੋਈ ਮਿਸਾਲ ਤੇ ਸੈੱਟ ਕਰੋ ਨਾ। ਪਰ ਪੰਜਾਬ ਦਾ ਵਾਰਸ ਕੌਣ ਹੈ ਯਾਰ? ਅੱਜ ਤੁਹਾਨੂੰ ਕੋਈ ਵੱਡੇ ਤੁਸੀਂ ਮਤਲਬ ਕੋਈ ਕੰਮ ਕਰਾਉਣਾ ਹੋਵੇ, ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡਾ ਕੰਮ ਦਿੱਲੀ ਵਾਲਿਆਂ ਦੇ ਆਖੇ ਹੋਣਾ ਕਿ ਪੰਜਾਬ ਵਾਲਿਆਂ ਦੇ ਆਖੇ ਹੋਣਾ। ਪੰਜਾਬ 'ਚ ਇੱਕ ਪਾਵਰ ਸੈਂਟਰ ਹੀ ਨਹੀਂ ਹੈਗਾ। ਇੱਥੇ ਉਲਝ ਗਏ, ਕੋਈ ਕਿਸੇ ਅਫਸਰ ਨੂੰ ਉਹ ਲਾਉਂਦਾ ਤੇ ਦੂਜਾ ਲਾਹ ਦਿੰਦਾ, ਕੋਈ ਕਿਸੇ ਦੇ ਆਖੇ ਕੰਮ ਨਹੀਂ ਕਰਦਾ ਤੇ ਮੇਰਾ ਖਿਆਲ ਆ ਵੀ ਉਹ ਦਿੱਲੀ ਚਲੇ ਜਾਂਦਾ। ਇਹੋ ਜਿਹੇ ਹਾਲਾਤ ਪੰਜਾਬ ਦੇ ਬਣ ਗਏ ਕਿ ਕੋਈ ਪਾਵਰ ਸੈਂਟਰ ਤੇ ਬਣਾਓ, ਕੋਈ ਦੱਸੋ ਕਿ ਆਹ ਪੰਜਾਬ ਦਾ ਵਾਰਸ ਹੈ, ਇਹਦੇ ਹੱਥ ਦੇ ਵਿੱਚ ਤਾਕਤ ਹੈ, ਤੁਸੀਂ ਕੋਈ ਆਪਣੇ ਮਸਲੇ ਹੱਲ ਕਰਾਉਣੇ ਨੇ, ਤੁਸੀਂ ਕੁਝ ਵੀ ਕਰਨਾ ਤੇ ਇਸ ਬੰਦੇ ਕੋਲ ਚੱਲ ਜਾਓ। ਅਜੇ ਤੱਕ ਤੇ ਸਾਨੂੰ ਪੰਜਾਬੀਆਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਸਾਡੇ ਕੰਮ ਦਿੱਲੀਓਂ ਹੋਣੇ ਨੇ ਕਿ ਪੰਜਾਬ ਦੇ ਵਿੱਚ ਹੋਣੇ ਨੇ। ਸੋ ਮੇਰਾ ਨਹੀਂ ਖਿਆਲ ਵੀ ਜਿੰਨਾ ਚਿਰ ਭਗਵੰਤ ਮਾਨ ਉਹਨਾਂ ਨੂੰ ਇਸ਼ਾਰਾ ਨਹੀਂ ਆਉਂਦਾ, ਓਨਾ ਚਿਰ ਕੋਈ ਮੈਸੇਜ ਦੇਣਗੇ, ਓਨਾ ਚਿਰ ਕੋਈ ਟਵੀਟ ਕਰਨਗੇ, ਓਨਾ ਚਿਰ ਕੋਈ ਇਹਦੇ ਉੱਤੇ ਸਟੇਟਮੈਂਟ ਦੇਣਗੇ। ਬੇਹੱਦ ਮੰਦਭਾਗੀ ਗੱਲ ਹੈ, ਜੇ ਪੰਜਾਬ ਦੇ ਵਿੱਚ ਆਬਾਦੀ 3 ਕਰੋੜ ਹੈ ਤੇ 1.5 ਕਰੋੜ ਸਾਡੀਆਂ ਧੀਆਂ ਭੈਣਾਂ ਮਾਵਾਂ ਨੇ, ਉਹ 1.5 ਕਰੋੜ ਔਰਤ ਨੂੰ ਗਾਲ ਕੱਢੀ ਗਈ ਹੈ, ਉਹਨਾਂ ਦਾ ਮਜ਼ਾਕ ਉਡਾਇਆ ਗਿਆ। ਜੇ ਉਹਨੇ ਜਿਹੜੇ ਸਾਡੇ ਸਪੀਕਰ ਨੇ ਉਹਨਾਂ ਦਾ ਮਜ਼ਾਕ ਉਡਾਇਆ ਉਹਨਾਂ ਦੀ ਕਾਸਟ ਨਾਲ, ਤੇ ਲੱਖਾਂ ਦੀ ਗਿਣਤੀ 'ਚ ਉਹ ਹੋਣਗੇ। ਪੂਰੇ ਧਰਮ ਦਾ, ਪੂਰੀ ਕਾਸਟ ਦਾ ਮਜ਼ਾਕ ਉਡਾਇਆ ਗਿਆ ਤੇ ਤੁਸੀਂ ਕਿਉਂ ਨਹੀਂ ਕਾਰਵਾਈ ਕਰ ਰਹੇ? ਇੱਥੇ ਤਾਂ ਕਿਸੇ ਨੂੰ ਕੁਛ ਕਹਿ ਦੋ ਨਾ ਮਾੜਾ ਜਿਹਾ। ਆ ਮੇਰਾ ਖਿਆਲ ਇੱਕ ਪਰਚਾ ਪਟਿਆਲੇ 'ਚ ਇਹਨਾਂ ਦਿੱਤਾ, ਜੇ ਤੁਹਾਨੂੰ ਹੁਣ ਯਾਦ ਹੋਵੇ ਤੇ ਇੱਕ ਬੰਦੇ ਦੇ ਉੱਤੇ ਪਰਚਾ ਦਿੱਤਾ, ਉਹਦਾ ਪਰਚੇ ਦਾ ਬੇਸ ਕੀ ਬਣਾਇਆ ਯਾਰ? ਲੱਖ ਲਾਹਨਤ ਹੈ ਤੁਹਾਡੇ ਇਹੋ ਜਿਹੇ ਲਾਅ ਐਂਡ ਆਰਡਰ ਤੇ, ਤੁਹਾਡੇ ਪ੍ਰਸ਼ਾਸਨ ਦੇ ਉੱਤੇ। ਉਹ ਕਹਿੰਦਾ ਜੀ ਮੈਂ ਕਿਸੇ ਨੂੰ ਫੋਨ ਲਾਉਣ ਲੱਗਾ ਸੀਗਾ ਤੇ ਮੇਰਾ ਫੋਨ ਗਲਤੀ ਨਾਲ ਉਸ ਬੰਦੇ ਨੂੰ ਲੱਗ ਗਿਆ ਤੇ ਉਸ ਬੰਦੇ ਨੇ ਅੱਗੋਂ ਮੈਨੂੰ ਜਾਤੀ ਸੂਚਕ ਜਿਹੜੇ ਸ਼ਬਦ ਵਰਤ ਦਿੱਤੇ ਨੇ, ਫਲਾਣਾ ਕਹਿ ਦਿੱਤਾ, ਢਮਕਾਣਾ, ਮਿਸਡ ਕਾਲ ਦੇ ਨਾਲ ਹੀ ਮਤਲਬ ਉਹਦਾ ਬੇਸ ਬਣਾ ਕੇ ਇੱਕ ਪਟਿਆਲੇ ਪਰਚਾ ਦਰਜ ਕਰ ਦਿੱਤਾ ਗਿਆ। ਯਾਰ ਹੱਦ ਹੈ ਯਾਰ।
ਬਿਲਕੁਲ, ਤਾਂ ਮੰਨਾ ਸਾਹਿਬ, ਅੰਤ ਦੇ ਵਿੱਚ ਬਲਕਾਰ ਸਿੱਧੂ ਐਮਐਲਏ ਤੇ ਉਸ ਭੱਦੀ ਸ਼ਬਦਾਵਲੀ, ਜਿਹੜੀ ਔਰਤਾਂ ਪ੍ਰਤੀ ਵਰਤੀ ਗਈ ਭੱਦੀ ਸ਼ਬਦਾਵਲੀ ਜਾਂ ਪੱਗ ਨੂੰ ਲੈ ਕੇ ਅਜਿਹੀ ਟਿੱਪਣੀ ਕਰਨ ਨੂੰ ਲੈ ਕੇ ਬਲਕਾਰ ਸਿੱਧੂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਮੈਂ ਜੋ ਕਾਰਵਾਈ, ਮੈਂ ਨਹੀਂ ਕਹਿੰਦਾ ਕੋਈ ਸਾਡੇ ਆਖੇ ਤੁਸੀਂ ਕੋਈ ਵੱਧ ਧਾਰਾ ਲਾ ਦਿਓ, ਮੈਂ ਨਹੀਂ ਕਹਿੰਦਾ ਕੋਈ ਸਾਡੇ ਆਖੇ ਕਿਸੇ ਨੂੰ ਫਾਹੇ ਲਾ ਦਿਓ। ਸਾਡੇ ਦੇਸ਼ ਦੇ ਵਿੱਚ ਇੱਕ ਕਾਨੂੰਨ ਹੈ, ਉਹਨੇ ਜੇ ਭੱਦੀ ਸ਼ਬਦਾਵਲੀ ਵਰਤੀ ਆ, ਔਰਤਾਂ ਦੀ ਮਾਨਹਾਨੀ ਕੀਤੀ ਆ, ਔਰਤਾਂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ ਆ, ਸਮੂਹ ਔਰਤ ਭਾਈਚਾਰੇ ਨੂੰ ਗਾਲ ਕੱਢੀ ਹੈ, ਉਹਦੇ ਉੱਤੇ ਜਿਹੜੀਆਂ ਧਾਰਾ ਲੱਗਦੀਆਂ ਨੇ, ਉਹਦੇ ਉੱਤੇ 295 ਜੋ ਵੀ ਉਹਦਾ ਪਰਚਾ, ਭਾਵਨਾਵਾਂ ਆਹਤ ਹੋਈਆਂ ਨੇ, ਉਹਦਾ ਪਰਚਾ ਦਰਜ ਹੋਣਾ ਚਾਹੀਦਾ। ਜੋ ਕਾਸਟ ਬਾਰੇ ਗਾਲ ਕੱਢੀ ਆ ਜਾਂ ਮੰਦੀ ਸ਼ਬਦਾਵਲੀ ਵਰਤੀ ਆ, ਮੇਰਾ ਖਿਆਲ ਆ ਵੀ ਆਮ ਬੰਦੇ ਨੂੰ ਕੀ, ਉਹ ਤਾਂ ਸਪੀਕਰ ਨੂੰ ਗਾਲਾਂ ਕੱਢ ਰਿਹਾ ਯਾਰ। ਸਪੀਕਰ ਦੀ ਪਾਵਰ ਸੀਐਮ ਤੋਂ ਉੱਪਰ ਹੁੰਦੀ ਆ, ਜਦੋਂ ਉਹ ਚੇਅਰ ਦੇ ਉੱਤੇ ਬੈਠਾ ਹੁੰਦਾ, ਉਹਦੀ ਮਰਜ਼ੀ ਆ ਕਿਸੇ ਨੂੰ ਬੋਲਣ ਦੇਵੇ ਨਾ ਦੇਵੇ।
ਉਹਨਾਂ ਦੇ ਉੱਤੇ ਜੋ ਉਹਦੇ ਖਿਲਾਫ ਭਾਸ਼ਾ ਵਰਤੀ ਗਈ ਹੈ, ਤੁਸੀਂ ਉਹਦੀ ਜਗਤਾਰ ਭੁੱਲਰ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਉੱਤੇ ਕਾਰਵਾਈ ਕਰੋ ਨਾ ਯਾਰ, ਜਿਹੜਾ ਸਿੱਧੀ ਤੇਰੀ ਚੇਅਰ ਨੂੰ ਗਾਲਾਂ ਹੀ ਕੱਢ ਰਿਹਾ। ਜਗਤਾਰ ਨੇ ਤਾਂ ਸਿਰਫ ਪਰਮਿਸ਼ਨ ਮੰਗੀ ਹੈ, ਸਟੇਟਸ ਲਾ ਦਿੱਤਾ ਕਿ ਤੁਹਾਡੀ ਗਰਿਮਾ ਜਿਹੜੀ ਆ ਉਹਨੂੰ ਠੇਸ ਪਹੁੰਚ ਗਈ ਆ, ਤੇ ਉਸ ਬੰਦੇ ਨੇ ਤੇ ਸ਼ਰੇਆਮ ਤੁਹਾਨੂੰ ਭੱਦੀ ਸ਼ਬਦਾਵਲੀ ਵਰਤੀ ਆ, ਸ਼ਰੇਆਮ ਤੁਹਾਨੂੰ ਗਾਲਾਂ ਕੱਢੀਆਂ ਨੇ, ਸ਼ਰੇਆਮ ਤੁਹਾਡੀ ਕਾਸਟ ਦਾ ਮਜ਼ਾਕ ਉਡਾਇਆ, ਤੇ ਉਹਦੇ ਉੱਤੇ ਕਾਰਵਾਈ ਤੁਸੀਂ ਕਿਉਂ ਨਹੀਂ ਕਰ ਰਹੇ? ਸੋ ਮਤਲਬ ਇਹ ਨਿਰਪੱਖ ਹੋ ਕੇ ਚੱਲਣਾ ਚਾਹੀਦਾ। ਇਹ ਤੱਕੜੀ ਦੇ ਦੋਵੇਂ ਜਿਹੜੇ ਪੱਲੜੂ ਨੇ ਇੱਕ ਪਾਸੇ ਰੱਖਣੇ ਚਾਹੀਦੇ ਨੇ, ਮਤਲਬ ਬਰਾਬਰ ਤੇ ਰੱਖਣੇ ਚਾਹੀਦੇ ਨੇ, ਜਿਹੜਾ ਕਿਤੇ ਨਜ਼ਰ ਨਹੀਂ ਆ ਰਿਹਾ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਮਨਦੀਪ ਸਿੰਘ ਬੰਨਾ। ਤਾਂ ਬਲਕਾਰ ਸਿੱਧੂ ਐਮਐਲਏ ਨੇ ਜਿਹੜੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਤੋਂ, ਬੀਤੇ ਦਿਨੀ ਉਹਨਾਂ ਵੱਲੋਂ ਕੀਤੀ ਗਈ ਔਰਤਾਂ ਪ੍ਰਤੀ ਟਿੱਪਣੀ ਨੂੰ ਲੈ ਕੇ ਜਾਂ ਔਰਤਾਂ ਪ੍ਰਤੀ ਵਰਤੀ ਗਈ ਭੱਦੀ ਸ਼ਬਦਾਵਲੀ ਨੂੰ ਲੈ ਕੇ ਇਹਨਾਂ ਦਾ ਇਹੀ ਕਹਿਣਾ ਕਿ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਹੁਣ ਦੇਖਣਾ ਹੋਏਗਾ ਕਿ ਬਲਕਾਰ ਸਿੱਧੂ ਐਮਐਲਏ ਤੇ ਕਦੋਂ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਹੈ।